ਲਓ ਵੀ ਸਟਾਰਟ ਅੱਜ ਦਾ ਬਲੌਗ। ਤੇ ਆਪਾਂ ਲਏ ਸੀ ਬੱਕਰੀਆਂ ਵਾਸਤੇ ਡੇਕਾਂ ਤੋੜ ਕੇ ਬਾਹਰੋਂ, ਕਿਉਂਕਿ ਸੰਨੀ ਸੁੰਨੀ ਪਾਉਂਦੇ, ਤੂੜੀ ਰਲਾਉਂਦੇ ਨਾ, ਉਹ ਵੀ ਖਾ ਲੈਂਦੇ ਨੇ, ਪਰ ਫਿਰ ਵੀ ਇਹ ਰੱਜਦੇ ਨੇ ਨਾ।
ਇਹ ਕੰਮ ਹੈ ਨਾ।
ਜਿਹੜੇ ਨਿੱਕੇ ਬੱਚੇ ਮੇਮਣੇ ਆ, ਉਹਨਾਂ ਵਾਸਤੇ ਜ਼ਰੂਰੀ ਨੇਗੀਆਂ ਤੇ ਇਹ ਖੁਸ਼ ਹੋ ਕੇ ਖਾਂਦੇ ਨੇ ਨਾ ਉਹ।
ਔਖਾ ਹੀ ਆ ਵੀ
ਨਾਲ ਢਿੱਡ ਭਰ ਲੈਂਦੇ ਨੇ ਨਾ। ਤੇ ਉੱਥੋਂ ਲਿਆਏ ਸੀ ਤੋੜ ਕੇ, ਇੱਕ ਲੈ ਕੇ ਪਹਿਲਾਂ ਵਗ ਗਿਆ ਸੀ ਮੈਂ, ਇੱਕ ਆਹ ਹੋਰ ਭਰੀ ਹੈ ਨਾ, ਕਾਫੀ ਜ਼ਿਆਦਾ ਆ, ਕਿਉਂਕਿ ਮੀਂਹ ਪਈ ਜਾਂਦਾ ਸੀ ਬਈ। ਝੜ ਚ ਹਰੇਕ ਨੂੰ ਭੁੱਖ ਲੱਗਦੀ ਹੈ, ਜਾਨਵਰ ਹੋਵੇ ਚਾਹੇ ਬੰਦਾ ਹੋਵੇ ਨਾ। ਇਹ ਤੋਂ ਬਾਅਦ 'ਚ ਆਪਾਂ ਲਿਆ ਕੇ ਬੱਕਰੀਆਂ ਨੂੰ ਸਾਰਿਆਂ ਨੂੰ, ਇਹ ਮੇਮਣਿਆਂ ਨੂੰ ਵਿੱਚ ਹੀ, ਵੱਡੀਆਂ ਬੱਕਰੀਆਂ, ਛੋਟੀਆਂ ਬੱਕਰੀਆਂ ਨੂੰ ਡੇਕਾਂ ਪਾ ਤੀਆਂ ਬਈ। ਦੇਖੋ ਪੂਰੀਆਂ ਖੁਸ਼ ਹੋ ਕੇ ਖਾਂਦੀਆਂ ਨੇ ਨਾ। ਪਹਿਲਾਂ ਤੂਤ ਪਾਇਆ ਸੀ, ਤੂਤ ਵੀ ਖੰਡਾ ਖੰਡੂਤਾ ਇਹਨਾਂ ਨੇ ਤੇ ਕੁਛ ਕੁ ਖਾ ਗਈਆਂ ਨਾ। ਤੇ ਆਹ ਡੇਕਾਂ ਨੂੰ ਪੂਰਾ ਖੁਸ਼ ਹੋ ਕੇ ਖਾਂਦੀਆਂ ਨੇ ਡੇਕਾਂ। ਤੇ ਉਹ ਜਿਹੜੀਆਂ ਦੋ ਬੱਕਰੀਆਂ ਬੰਨ੍ਹੀਆਂ ਹੋਈਆਂ ਨੇ ਵੀ ਉਹ ਇਹਨਾਂ ਨੂੰ ਮਾਰਦੀਆਂ ਨੇ, ਤਾਂ ਕਰਕੇ ਉਹ ਬੰਨ੍ਹ ਰੱਖੀਆਂ ਨੇ ਆਪਾਂ ਨੇ। ਉਹਨਾਂ ਨੂੰ ਅੰਦਰ ਜਾ ਕੇ ਆਪਾਂ ਬਾਅਦ ਚ ਪਾ ਆਵਾਂਗੇ, ਕੋਈ ਚੱਕਰ ਨਹੀਂ ਨਾ। ਉਹ ਵੀ ਰੱਜੀਆਂ ਖੜ੍ਹੀਆਂ ਨੇ, ਉਹ ਦੂਜੇ ਨੂੰ ਮਾਰਦੀਆਂ ਨੇ ਨਾ। ਤੇ ਇੱਕ ਦੋਸਤੋ ਹੋਰ ਵੀ ਆਪਾਂ ਇਹ ਸਾਰੀਆਂ ਸੇਲ ਤੇ ਲਾ ਰੱਖੀਆਂ ਨੇ, ਜੇ ਕੋਈ ਚਾਹਵਾਨ ਹੋਵੇਗਾ ਤਾਂ ਦੱਸ ਦਿਓ ਨਾ ਕਿ ਕਿਸੇ ਨੇ ਘਰੇ ਰੱਖਣੀ ਹੈ ਪਾਲਣ ਵਾਸਤੇ ਕੋਈ ਛੋਟੀ ਜਾਂ ਵੱਡੀ ਬੱਕਰੀ ਜਾਂ ਕੋਈ ਮੇਮਣੇ ਲੈ ਕੇ ਜਾਣੇ ਤਾਂ ਦੇ ਦਾਂਗੇ ਆਪਾਂ, ਸਹੀ ਰੇਟ 'ਚ ਹੀ ਦੇ ਦਾਂਗੇ, ਕੋਈ ਆਪਾਂ ਨੂੰ ਲਾਲਚ ਨਹੀਂ ਹੈ ਨਾ। ਤਾਂ ਹਰੇਕ ਵੀਡੀਓ ਤੁਹਾਡਾ ਬਹੁਤ ਪਿਆਰ ਹੈ ਨਾ, ਵਧੀਆ ਮਿਲਿਆ ਤੇ ਸਿਸਟਮ ਵਧੀਆ। ਇਹ ਤੋਂ ਬਾਅਦ 'ਚ ਆਪਾਂ ਚੱਲ ਚਲਾ ਕੇ ਸਾਰਾ ਕੁਛ ਕਰਕੇ ਇਹਨਾਂ ਨੂੰ ਡੱਕ ਲਿਆ, ਹੁਣ ਇਹ ਰੱਜੀ ਜਾਣਗੇ ਚੱਲ ਆਪੇ।
ਇਹ ਖੇਡ ਖੂਡ ਕੇ ਨਾ ਇਹ ਇੰਜੋਏ ਕਰਦਾ ਪੂਰਾ ਇਹ।
ਇਹ ਤੋਂ ਬਾਅਦ 'ਚ ਆਪਾਂ ਆ ਗਏ ਕਰਦਾ ਮੇਰਾ ਸ਼ੋਰ ਖੇਡਦਾ ਭੱਜ ਗਿਆ ਦੇਖ ਕੇ।
ਸਕੂਲੋਂ ਆ, ਟਿਊਸ਼ਨ ਤੇ ਨਾ।
ਸਕੂਲੋਂ ਆਇਆ, ਫਿਰ ਟਿਊਸ਼ਨ ਤੇ ਛੱਡ ਕੇ ਗਏ।
ਟਿਊਸ਼ਨ ਤੇ ਜਾ ਕੇ ਬਈ ਆ ਕੇ ਚਲੋ ਹੁੰਦਾ ਜਵਾਕ ਨੂੰ ਹਨਾ, ਹਰੇਕ ਨੂੰ।
ਸਹੀ ਸੱਤ ਮੈਂ ਕਿਹਾ ਸੀ ਆਪਾਂ ਜਾ।
ਹੁਣ ਲੁਕਦਾ ਫਿਰਦਾ।
ਉਹਨੂੰ ਐ ਸੀ ਵੀ ਸਕੂਲ ਚ ਟੀਚਰ ਦਿਖਾ ਦੇ ਨਾ।
ਉਰੇ ਆ ਪੁੱਤ, ਦੇਖੀ ਉਰੇ ਆ, ਗੱਲ ਸੁਣ।
ਭੱਜ ਗਿਆ ਉਹ, ਦੇਖੋ ਉੱਧਰ। ਤੇ ਇਹਨਾਂ ਨਾਲ ਗੱਲਬਾਤ ਕਰਦੇ ਆਪਾਂ।
ਤੇ ਹਾਂ, ਤੇ ਦੋਸਤੋ, ਆ ਹੁਣ ਖੇਡ ਖੂਡ ਕੇ ਦੇਖੋ, ਹੁਣ ਪੂਰਾ ਐ ਖੁਸ਼ ਹੈ ਨਾ, ਕਿਉਂਕਿ ਸਾਰਾ ਦਿਨ ਟਿਊਸ਼ਨ ਤੇ ਨਾ। ਸਾਰੇ ਦੋਸਤਾਂ ਆਪਣਾ ਫਰੈਂਡਾਂ ਨੇ ਜਿਹੜੇ ਆਪਣੇ ਲਵ ਕਰਦੇ, ਆਪਾਂ ਨੂੰ ਸਾਰੇ ਪ੍ਰੇਮ ਕਰਦੇ ਨਾ, ਕੋਈ ਭੈਣਾਂ ਨੇ ਆਪਣੀਆਂ, ਮਾਤਾ ਭੈਣਾਂ ਨਾ, ਤੇ ਦੋਸਤ ਵੀ ਨੇ, ਫਰੈਂਡ ਵੀ ਨੇ, ਅੰਕਲ ਵੀ ਨੇ, ਆਂਟੀਆਂ ਸਾਰੀਆਂ ਹਨਾ, ਸਾਰੇ ਘੈਂਟ ਘੈਂਟ ਬੰਦੇ ਆ। ਸਾਰਿਆਂ ਨੂੰ ਕਹੋ ਵੀ ਆਪਣਾ ਕਿਵੇਂ ਸਪੋਰਟ ਕਰੋ ਸਾਡੀ।
ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਕਮੈਂਟ ਕਰੋ।
ਹਾਂ, ਕਿ ਡੈਡੀ ਮੇਰਾ ਕੀ ਚਲਾਉਂਦਾ?
ਯੂਟਿਊਬ।